ਵਾਹਿ ਖਾਲਸਾ ਵੇਖ ਫਤਿਹ। Avtar Singh YouTube live ਹੋਇਆ ਇਸ ਵੇਲੇ ਵਾਰਡ ਨੰਬਰ 83 ਦੇ ਕੌਂਸਲਰ ਨੇ ਜਸਪਾਲ ਕੌਰ ਜੀ ਦਾ ਧੰਨਵਾਦ, ਉਹਨਾਂ ਦੇ ਸੁਪੁੱਤਰ ਡਾਕਟਰ ਗੁਰਚਰਨ ਜੀ ਦਾ ਧੰਨਵਾਦ, ਜੋ ਸਾਡੇ ਧੀਰ ਸਾਹਿਬ ਹਨ ਉਹਨਾਂ ਦਾ ਧੰਨਵਾਦ, ਚੇਅਰਮੈਨ ਸਾਹਿਬ, ਮੇਅਰ ਸਾਹਿਬ, ਢਾਲ ਸਾਹਿਬ ਦਾ ਧੰਨਵਾਦ, ਦੇ ਢਾਲ ਜੀ ਦਾ, ਜਿਨ੍ਹਾਂ ਨੇ ਵਾਰਡ ਨੰਬਰ 83 ਦੇ ਵਿੱਚ ਅੱਜ ਜੋ ਵਿਕਾਸ ਦਾ ਕੰਮ ਕਾਫੀ ਰੁਕਿਆ ਪਿਆ ਸੀ, ਜੋ ਇਸ ਥਾਂ ਸੀਵਰੇਜ ਰੁਕਿਆ ਪਿਆ ਸੀ ਕਾਫੀ ਸਾਲਾਂ ਬਾਅਦ ਇਹ ਸੀਵਰੇਜ ਦੀ ਅੱਜ ਸਫਾਈ ਕਰਵਾਈ ਗਈ ਆ। ਮੈਂ ਆਪਣੇ ਚੈਨਲ ਵੱਲੋਂ, ਆਪਣੇ ਇਲਾਕਾ ਨਿਵਾਸੀਆਂ ਵੱਲੋਂ ਅਤੇ ਮੁਹੱਲੇ ਵੱਲੋਂ ਡਾਕਟਰ ਸਾਹਿਬ ਦਾ ਅਤੇ ਉਹਨਾਂ ਦੇ ਮਾਤਾ ਜੀ ਦਾ ਤੇ ਦਿਨੇਸ਼ ਜੀ ਦਾ, ਮੇਅਰ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਛੋਟੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਅੱਜ ਇਸ ਸੀਵਰੇਜ ਦਾ ਕੰਮ ਕਰਾਇਆ ਗਿਆ। ਬਹੁਤ ਜਨ 20-25 ਸਾਲ ਹੋ ਗਿਆ ਸੀ ਸੀਵਰੇਜ ਪਏ ਨੂੰ, ਪਰ ਅੱਜ ਤੱਕ ਗਾਰ ਦੇ ਵਿੱਚ ਹੁੰਦਾ ਹੋਇਆ ਕਾਫੀ ਹੋਇਆ ਸੀ, ਪਰ ਬੜੀਆਂ ਪ੍ਰੋਬਲਮ ਆਈਆਂ ਸੀ ਇਲਾਕਾ ਨਿਵਾਸੀਆਂ ਨੂੰ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਲਾਕੇ ਦੇ ਜਿਨ੍ਹਾਂ ਨੇ ਬੰਦੇ ਦਾ ਧੰਨਵਾਦ ਕਰਦੇ ਹੋਏ।
ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਮੇਅਰ ਸਾਹਿਬ, ਤੇ ਜਿਹੜਾ ਤੁਸੀਂ ਸਾਡਾ ਅੱਜ ਇਹ ਗੰਦ ਕਢਵਾਇਆ ਆ, ਹੁਣ ਸਾਨੂੰ ਕਾਫੀ ਦੇਰ ਦਿੱਕਤ ਨਹੀਂ ਆਊਗੀ। ਅਸੀਂ ਅੱਗੇ ਤੋਂ ਵੀ ਤੁਹਾਡੇ ਵਾਸਤੇ ਸ਼ੁਕਰਗੁਜ਼ਾਰ ਹਾਂ।
ਬੜੀ ਬੜੀ ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ। ਇਹ ਜਿਹੜਾ ਕੰਮ ਕੀਤੇ ਗਏ ਨੇ, ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਅਜੇ ਤੱਕ ਕਿਸੇ ਨੇ ਨਹੀਂ ਕਰਵਾਏ। ਤੁਹਾਡਾ ਸਹਿਯੋਗ ਔਰ ਤੁਹਾਡੇ ਉੱਪਰ ਵਾਲੇ ਆਫੀਸਰ ਦਾ ਸਹਿਯੋਗ ਪਾ ਕੇ ਇਹ ਜਿਹੜੇ ਕੰਮ ਸਾਰੇ ਕੰਪਲੀਟਡ ਹੋ ਗਏ ਨੇ ਅੱਜ। ਇਹ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਸਮਾਂ ਸਾਨੂੰ ਇਹਨਾਂ ਦੀ ਕੋਈ ਦਿੱਕਤ ਨਹੀਂ ਆਊਗੀ। ਅਸੀਂ ਆਰਾਮ ਨਾਲ ਆਪਣੇ ਘਰ ਵਿੱਚ ਆਰਾਮ ਨਾਲ ਰਹਿ ਸਕਦੇ ਹਾਂ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।